ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਪਾਠ ਨੰਬਰ 6, ਆਈ ਕਵਿਤਾ ਹੈ, 8ਵੀਂ ਜਮਾਤ ਦੀ ਕਿਤਾਬ ਦੂਜਾ ਪੜਾਅ ਵਿੱਚੋਂ ਲਈ ਗਈ ਹੈ। ਕਵਿਤਾ ਦਾ ਨਾਮ ਹੈਗਾ ਜੀ ਸਮਾਂ। ਤੇ ਭਾਈ ਵੀਰ ਸਿੰਘ ਇਹਦੇ ਲੇਖਕ ਹਨ। ਉਹਨਾਂ ਦੇ ਸਮੇਂ ਦੀ ਮਹੱਤਤਾ ਬਾਰੇ ਕੀ ਦੱਸਿਆ ਸੀ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਸਮਾਂ ਕਵਿਤਾ ਦਾ ਪਹਿਲਾ ਪੈਰਾ ਕਿਹੜਾ ਸੀ? ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ, ਸਮੇਂ ਖਿਸਕਣੀ ਕਿੰਨੀ, ਸਮੇਂ ਖਿਸਕਾਈ ਕਿੰਨੀ ਕੰਨੀ, ਕਿਵੇਂ ਨਾ ਸਕੀ ਰੋਕ, ਅਟਕ ਜੋ ਪਾਈ ਭੰਨੀ। ਵੇਖੋ ਜੀ, ਇੱਕ ਵਾਰ ਹੋਰ ਦੱਸਦਾ ਸੀ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ, ਸਮੇਂ ਖਿਸਕਾਈ ਕੰਨੀ, ਕਿਵੇਂ ਨਾ ਸਕੀ ਰੋਕ, ਅਟਕ ਜੋ ਪਾਈ ਭੰਨੀ। ਆ ਵੇਖੋ ਜੀ, ਆ ਕਾਵਿ ਟੋਟਾ ਉਡਾਣ ਪੁਸਤਕ ਭਾਈ ਵੀਰ ਸਿੰਘ ਦੀ ਕਵਿਤਾ ਸਮਾਂ ਵਿੱਚੋਂ ਲਿਆ ਗਿਆ ਸੀ। ਇਸ ਕਵਿਤਾ ਵਿੱਚ ਭਾਈ ਸਾਹਿਬ ਨੇ, ਭਾਈ ਵੀਰ ਸਿੰਘ ਨੇ ਸਮੇਂ ਦੇ ਸਦਾ ਚਲਾਈਮਾਨ ਸੁਭਾਅ ਨੂੰ, ਜਿਹੜਾ ਸਮਾਂ ਹੈ ਉਹਦਾ ਚਲਾਈਮਾਨ ਸੁਭਾਅ ਕਿਹੜਾ ਸੀ, ਉਹਦੇ ਬਾਰੇ ਬਿਆਨ ਕੀਤਾ ਸੀ। ਇਹਨਾਂ ਸਤਰਾਂ ਵਿੱਚ ਭਾਈ ਵੀਰ ਸਿੰਘ ਸਪਸ਼ਟ ਕਰਦੇ ਹਨ ਕਿ ਸਮੇਂ ਨੂੰ ਕਿਸੇ ਹੀਲੇ ਵੀ ਤੁਰਨ ਤੋਂ ਨਹੀਂ ਰੋਕਿਆ ਜਾ ਸਕਦਾ। ਵੀ ਕੀ ਦੱਸਦੇ ਸੀ ਭਾਈ ਵੀਰ ਸਿੰਘ? ਦੱਸਦੇ ਵੀ ਸਮੇਂ ਨੂੰ ਕਿਸੇ ਹੀਲੇ ਵੀ ਤੁਰਨ ਤੋਂ ਰੋਕਿਆ ਜਾ ਸਕਦਾ। ਵੇਖੋ ਜੀ, ਇਹਨਾਂ ਸਤਰਾਂ ਵਿੱਚ ਕਵੀ ਮਨੁੱਖ ਨੂੰ ਸਮੇਂ ਦੀ ਮਹੱਤਤਾ ਬਾਰੇ ਦੱਸਦੇ ਹੋਏ ਕੀ ਕਹਿੰਦੇ ਸੀ? ਸਮਾਂ ਗਤੀਸ਼ੀਲ ਹੈ। ਕੀ ਬਈ? ਸਮਾਂ ਗਤੀਸ਼ੀਲ ਹੈ। ਸਮੇਂ ਨੂੰ ਰੋਕਣ ਲਈ ਬੜੇ ਬੜੇ ਤਰਲੇ ਕੱਢੇ। ਬਈ ਸਮਾਂ ਗਤੀਸ਼ੀਲ ਸੀ, ਸਮਾਂ ਨੂੰ ਰੋਕਣ ਲਈ ਬੜੇ ਬੜੇ ਤਰਲੇ ਕੱਢੇ, ਪਰ ਸਮੇਂ ਨੇ ਮੇਰੀ ਇੱਕ ਨਾ ਮੰਨੀ। ਉਹ ਕਹਿੰਦਾ ਸੀ ਕਿ ਮੈਂਨੇ ਸਮੇਂ ਨੂੰ ਰੋਕਣ ਲਈ ਬੜੇ ਤਰਲੇ ਕੱਢੇ ਸੀ, ਪਰ ਸਮੇਂ ਨੂੰ ਮੇਰੀ ਇੱਕ ਨਾ ਮੰਨੀ। ਮੈਂ ਉਸ ਨੂੰ ਫੜ ਫੜ ਕੇ, ਕੀ ਵੀ ਕਵੀ ਕਹਿੰਦਾ ਵੀ ਮੈਂ ਸਮੇਂ ਨੂੰ ਫੜ ਫੜ ਕੇ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ। ਬਈ ਕਹਿੰਦਾ ਸੀ ਕਿ ਮੈਂ ਸਮੇਂ ਨੂੰ ਫੜ ਫੜ ਕੇ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਤੀ, ਪਰ ਸਮਾਂ ਆਪਣਾ ਪੱਲਾ ਛੁਡਾ ਕੇ, ਬਈ ਸਮਾਂ ਆਪਣਾ ਪੱਲਾ ਛੁਡਾ ਕੇ ਖਿਸਕ ਗਿਆ।
ਸਮਾਂ ਆਪਣਾ ਪੱਲਾ ਛੁਡਾ ਕੇ ਖਿਸਕ ਗਿਆ। ਕਵੀ ਕਹਿੰਦਾ ਸੀ ਕਿ ਸਮੇਂ ਨੂੰ ਰੋਕਣ ਦੀ ਕੋਸ਼ਿਸ਼ ਅਸਫਲ ਰਹੀ। ਉਹ ਕਵੀ ਕਹਿੰਦਾ ਕਿ ਸਾਡੀ ਸਮੇਂ ਨੂੰ ਰੋਕਣ ਦੀ ਕੋਸ਼ਿਸ਼ ਅਸਫਲ ਰਹੀ। ਮੈਂ ਉਸ ਦੇ ਰਸਤੇ ਵਿੱਚ ਰੁਕਾਵਟਾਂ ਪਾਈ। ਕਵੀ ਕਹਿੰਦਾ, ਮੈਂਨੇ ਸਮੇਂ ਦੇ ਰਸਤੇ ਵਿੱਚ ਰੁਕਾਵਟਾਂ ਪਾਈਆਂ, ਉਸਨੇ ਬੜੀ ਆਸਾਨੀ ਨਾਲ ਉਹਨਾਂ ਰੁਕਾਵਟਾਂ ਨੂੰ ਤੋੜ ਦਿੱਤਾ। ਕਵੀ ਕਹਿੰਦਾ ਸੀ ਕਿ ਮੈਂਨੇ ਸਮੇਂ ਦੇ ਰਸਤੇ ਵਿੱਚ ਰੁਕਾਵਟਾਂ ਪਾਈਆਂ, ਪਰ ਸਮੇਂ ਨੇ ਸਾਡੀ ਰੁਕਾਵਟਾਂ ਨੂੰ ਆਸਾਨੀ ਨਾਲ ਤੋੜ ਦਿੱਤਾ। ਇੱਕ ਵਾਰ ਹੋਰ ਦੱਸਦਾ ਸੀ। ਵੇਖੋ ਜੀ, ਇਹਨਾਂ ਸਤਰਾਂ ਵਿੱਚ ਕਵੀ ਮਨੁੱਖ ਨੂੰ ਸਮੇਂ ਦੇ ਮਹੱਤਵ ਬਾਰੇ ਦੱਸਦੇ ਹੋਏ ਕਹਿੰਦਾ ਸੀ ਕਿ ਸਮਾਂ ਗਤੀਸ਼ੀਲ ਹੈ। ਸਮੇਂ ਨੂੰ ਰੋਕਣ ਲਈ ਮੈਨੂੰ ਬੜੇ ਤਰਲੇ ਕੱਢੇ, ਪਰ ਸਮੇਂ ਨੇ ਮੇਰੀ ਇੱਕ ਨਾ ਮੰਨੀ। ਉਹ ਕਹਿੰਦਾ ਕਿ ਮੈंने ਸਮੇਂ ਰੋਕਣ ਲਈ ਵਿਹਲੇ ਤਰਲੇ ਕੱਢੇ ਸੀ, ਪਰ ਸਮੇਂ ਨੂੰ ਸਾਡੀ ਇੱਕ ਨਾ ਮੰਨੀ। ਮੈਂ ਉਸ ਨੂੰ ਫੜ ਫੜ ਕੇ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ। ਕਵੀ ਕਹਿੰਦਾ ਸੀ, ਮੈਂ ਸਮੇਂ ਨੂੰ ਫੜ ਫੜ ਕੇ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਸਮਾਂ ਆਪਣਾ ਪੱਲਾ ਛੁਡਾ ਕੇ ਖਿਸਕ ਗਿਆ। ਬਈ ਸਮੇਂ ਨੂੰ ਆਪਣਾ ਪੱਲਾ ਛੁਡਾ ਕੇ ਸਾਡੇ ਤੋਂ ਖਿਸਕ ਗਿਆ। ਕਵੀ ਕਹਿੰਦਾ ਹੈ, ਸਮੇਂ ਨੂੰ ਰੋਕਣ ਦੀ ਹਰ ਕੋਸ਼ਿਸ਼ ਅਸਫਲ ਰਹੀ। ਮੈਨੂੰ ਜੋ ਸਮੇਂ ਨੂੰ ਰੋਕਣ ਲਈ ਜਿਤਨੇ ਤਰਲੇ ਕੱਢੇ, ਸਾਰੇ ਅਸਫਲ ਰਹੇ। ਮੈਂ ਉਸਨੇ ਰਸਤੇ ਵਿੱਚ ਕੀ ਬਈ ਰੁਕਾਵਟਾਂ ਪਾਈਆਂ, ਉਸਨੇ ਬੜੀ ਆਸਾਨੀ ਨਾਲ ਉਹਨਾਂ ਰੁਕਾਵਟਾਂ ਨੂੰ ਤੋੜ ਦਿੱਤਾ। ਆ ਕਵੀ ਨੂੰ ਆ ਪਹਿਲੇ ਸਟੈਂਜਾ ਵਿੱਚ ਦੱਸਿਆ ਸੀ, ਦੂਜੇ ਵਿੱਚ ਲੰਘ ਗਿਆ ਤੇ ਅੱਗੇ ਵਧਦਾ ਗਿਆ। ਤਿਰਖੇ ਆਪਣੇ ਵੇਗ, ਤਿਰਖੇ ਆਪਣੇ ਵੇਗ ਗਿਆ ਟੱਪ ਭੰਨੇ ਭੰਨੀ ਹੋ, ਅਜੇ ਸੰਭਲ ਇਸ ਸਮੇਂ ਨੂੰ ਕਰ ਸਫਲ, ਕਰ ਸਫਲ ਉਡਦਾ ਉਡਦਾ ਜਾਂਦਾ। ਇੱਕ ਵਾਰ ਹੋਰ ਦੱਸਦਾ ਸੀ, ਤਿਰਖੇ ਆਪਣੇ ਵੇਗ ਗਿਆ ਟੱਪ ਭੰਨੇ ਭੰਨੀ ਹੋ, ਅਜੇ ਸੰਭਾਲ ਇਸ ਸਮੇਂ ਨੂੰ ਕਰ ਸਫਲ ਉਡਦਾ ਉਡਦਾ ਜਾਂਦਾ। ਈ ਨਿਹਚਲ ਜਾਂਚ ਨਾ ਜਾਣਦਾ, ਈ ਨਿਹਚਲ ਜਾਂਚ ਨਾ ਜਾਣਦਾ, ਲੰਘ ਗਿਆ ਨਾ ਖੜਕੇ ਆਉਂਦਾ। ਜਿਹੜਾ ਲੰਘ ਗਿਆ ਸੀ ਨਾ ਖੜਕੇ ਆਉਂਦਾ। ਇਹਨਾਂ ਸਤਰਾਂ ਵਿੱਚ ਕਵੀ ਸਮੇਂ ਦੀ ਮਹੱਤਤਾ ਬਾਰੇ ਆ ਸਾਡਾ ਸਟੈਂਜਾ ਵੀ ਉਡਾਨ ਪੁਸਤਕ ਜਿਹੜੀ 8ਵੀਂ ਜਮਾਤ ਦੀ ਕਿਤਾਬ ਵਿੱਚੋਂ ਲਿਆ ਗਿਆ ਸੀ, ਇਸ ਦੇ ਲੇਖਕ ਵੀ ਭਾਈ ਵੀਰ ਸਿੰਘ ਆਸਮਾ ਕਵਿਤਾ ਵਿੱਚੋਂ ਲਿਆ ਗਿਆ ਸੀ। ਤੇ ਸਮਾਂ ਦੀ ਮਹੱਤਤਾ ਬਾਰੇ ਦੱਸਦੇ ਵੀ ਕਵੀ ਕੀ ਕਹਿੰਦਾ ਸੀ, ਸਮਾਂ ਆਪਣੀ ਤੇਜ਼ ਗਤੀ ਕਰਕੇ ਸਾਰੀਆਂ ਹੱਦਾਂ ਤੇ ਬੰਨ ਟੱਪ ਗਿਆ। ਵੀ ਸਮਾਂ ਆਪਣੀ ਤੇਜ਼ ਗਤੀ ਨਾਲ ਸਾਰੀਆਂ ਹੱਦਾਂ ਤੇ ਬੰਨ ਕੇ ਟੱਪ ਗਿਆ। ਉਸਨੇ ਪਿੱਛੇ ਮੁੜ ਕੇ ਨਾ ਵੇਖਿਆ। ਵੀ ਸਮੇਂ ਨੇ ਪਿੱਛੇ ਮੁੜ ਕੇ ਨਾ ਵੇਖਿਆ। ਤੂੰ ਆਪ ਦੇ ਸਮੇਂ ਨੂੰ ਸੰਭਾਲ। ਉਹ ਕਵੀ ਮਨੁੱਖ ਨੂੰ ਕਹਿੰਦਾ ਸੀ ਕਿ ਹੇ ਮਨੁੱਖ, ਤੂੰ ਆਪਣੇ ਸਮੇਂ ਨੂੰ ਸੰਭਾਲ ਲੈ। ਸਮਾਂ ਲਗਾਤਾਰ ਤੁਰਿਆ ਜਾ ਰਿਹਾ ਸੀ। ਇਹ ਬੇਰੋਕ ਹੈ। ਬਈ ਸਮੇਂ ਨੂੰ ਕੋਈ ਰੋਕ ਨਹੀਂ ਸਕਦਾ, ਕੋਈ ਫੜ ਨਹੀਂ ਸਕਦਾ, ਆ ਬੇਰੋਕ ਹੈ। ਇਸ ਨੂੰ ਰੁਕਣ ਦੀ ਜਾਂਚ ਨਹੀਂ ਆਉਂਦੀ। ਉਹ ਕਹੇ ਸਮੇਂ ਨੂੰ ਰੁਕਣ ਦੀ ਝਾਂਚ ਨਹੀਂ ਆਉਂਦੀ। ਜੋ ਸਮਾਂ ਇੱਕ ਵਾਰ ਲੰਘ ਜਾਵੇ, ਉਹ ਕਹਿੰਦਾ ਵੀ ਜਿਹੜਾ ਸਮਾਂ ਇੱਕ ਵਾਰ ਲੰਘ ਜਾਵੇ, ਉਹ ਮੁੜ ਵਾਪਿਸ ਨਹੀਂ ਆਉਂਦਾ, ਕਿ ਜਿਹੜਾ ਸਮਾਂ ਤੁਰ ਗਿਆ ਸੀ, ਉਹ ਮੁੜ ਕੇ ਵਾਪਿਸ ਨਹੀਂ ਆਉਂਦਾ। ਇਸ ਲਈ ਮਨੁੱਖ ਨੂੰ ਆਪਣਾ ਸਮਾਂ ਵਿਅਰਥ ਨਹੀਂ ਗਵਾਉਣਾ ਚਾਹੀਦਾ। ਵੀ ਮਨੁੱਖ ਨੂੰ ਕਹਿੰਦਾ ਵੀ ਤੁਸੀਂ ਆਪਣਾ ਸਮਾਂ ਵਿਅਰਥ ਨਹੀਂ ਗਵਾਉਣਾ ਚਾਹੁੰਦਾ। ਵਿਦਿਆਰਥੀਓ, ਸਾਡੀ ਜੇ ਕਵਿਤਾ ਸੀ ਸਮਾਂ ਕਵਿਤਾ, ਇਹਦੀ ਵਿਆਖਿਆ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਸੀ। ਸਾਡੀ ਇਹ ਵਿਆਖਿਆ ਦਾ ਵਿਸ਼ਾ ਸਾਡਾ ਇੱਥੋਂ ਸਮਾਪਤ ਹੋਇਆ ਸੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਪਾਠ ਦੇ ਔਖੇ ਸ਼ਬਦਾਂ ਤੇ ਭੂ ਵਿਕਲਪੀ ਪ੍ਰਸ਼ਨ ਕਿਹੜੇ ਬਣਦੇ ਹਨ, ਉਹਦੇ ਬਾਰੇ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਮੈਨੂੰ ਲੱਗਦਾ ਹੈ ਤੁਹਾਨੂੰ ਅੱਜ ਦੀ ਕੱਖਿਆ ਚੰਗੀ ਲੱਗੀ ਹੋਵੇਗੀ। ਮੈਂ ਤੁਹਾਡੀ ਕੱਖਿਆ ਵਿਹਲੇ ਦਿਨੋਂ ਬਾਅਦ ਲਿੱਤੀ ਸੀ, ਸਾਡੇ ਕੁਝ ਪ੍ਰੋਬਲਮਾਂ ਪੈ ਗਈ, ਤਾਂ ਮੈਂ ਤੁਹਾਡੀ ਕੱਖਿਆ ਨਹੀਂ ਲੈਣ ਦਾ ਸਮਾਂ ਮਿਲਿਆ ਸੀ। ਅੱਗੇ ਤੋਂ ਮੈਂ ਤੁਹਾਡੀ ਕੱਖਿਆ ਡੇਲੀ ਲਵਾਂਗਾ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।